ਭਗਤ ਰਵਿਦਾਸ ਜੀ ਹੋਏ ਨੇ ਨਾ, ਤੇ ਭਗਤ ਪੀਪਾ ਜੀ ਵੀ ਹੋਏ ਨੇ। ਇਹ ਚਿਤੌੜ ਦਾ ਰਾਜੇ ਸਨ ਪੀਪਾ ਜੀ। ਤੇ ਮਨ ਦੇ ਅੰਦਰ ਇੱਕ ਵੈਰਾਗ ਉਤਪੰਨ ਹੋ ਗਿਆ ਕਿ ਪਰਮਾਤਮਾ ਨੂੰ, ਰੱਬ ਨੂੰ ਲੱਭਿਆ ਜਾਏ, ਦੇਖਿਆ ਜਾਏ, ਸਮਝਿਆ ਜਾਏ ਕਿਸ ਤਰ੍ਹਾਂ ਦਾ ਹੈ, ਕੀ ਕਰਦਾ ਹੈ। ਕਿਉਂਕਿ ਸੰਗਤ ਕਰਿਆ ਕਰਦੇ ਸਨ, ਆਏ ਗਏ ਮਹਾਂਪੁਰਸ਼ਾਂ ਦੀ ਸੇਵਾ ਕਰਨੀ, ਸੰਗਤ ਕਰਨੀ, ਅਸਰ ਉਹਨਾਂ ਦਾ ਐਸੀ, ਭਾਵੇਂ ਰਾਜ ਭਾਗ ਸੀ, ਪਰ ਫਿਰ ਵੀ ਗੁਰੂ ਦੀ ਸੰਗਤ ਕਰਕੇ ਗਿਆਨ ਸੀ। ਇਸ ਨੂੰ ਪਤਾ ਲੱਗਾ ਹੈ ਕਿ ਭਗਤ ਰਵਿਦਾਸ ਕਹਿੰਦੇ ਪਰਮਾਤਮਾ ਦਾ ਬੜਾ ਪਿਆਰਾ ਭਗਤ ਹੈ। ਤੇ ਆਪਣੀ ਘਰਵਾਲੀ ਨੂੰ ਨਾਲ ਲੈ ਕੇ ਤੇ ਭਗਤ ਰਵਿਦਾਸ ਜੀ ਨੂੰ ਮਿਲਣ ਵਾਸਤੇ ਆਇਆ। ਪਰ ਜਦੋਂ ਚਿਤੌੜ ਤੋਂ ਚੱਲਿਆ ਹੈ, ਮਨ 'ਚ ਸੋਚਦਾ ਹੈ, ਉਹ ਕਿਤਨਾ ਵੱਡਾ ਭਗਤ ਹੋਏਗਾ, ਕਿਤਨਾ ਅਮੀਰ ਹੋਏਗਾ, ਕਿਤਨਾ ਵੱਡਾ ਉਹਦਾ ਮੰਦਰ ਹੋਏਗਾ, ਕਿਤਨੀ ਉਸ ਦੇ ਨਾਲ ਪਬਲਿਕ ਹੋਏਗੀ। ਜਿਹੜਾ ਰੱਬ ਦਾ ਪਿਆਰਾ ਹੈ ਔਰ ਜਿਹਦਾ ਕਹਿਣਾ ਰੱਬ ਮੰਨਦਾ ਹੈ ਔਰ ਉਹ ਰੱਬ ਦੀ ਰਜ਼ਾ ਵਿੱਚ ਰਹਿੰਦਾ ਹੈ, ਕਿਉਂਕਿ ਉਪਮਾ ਸੁਣੀ ਸੀ, ਵਡਿਆਈ ਸੁਣੀ ਸੀ, ਤੇ ਕਈ ਗੱਲਾਂ ਮਨ ਦੇ ਅੰਦਰ ਭਾਵਨਾ ਲੈ ਕੇ ਚੱਲ ਪੈਂਦਾ ਹੈ। ਹੁਣ ਜਦੋਂ ਆਣ ਕੇ ਦੇਖਦਾ ਹੈ, ਭਗਤ ਰਵਿਦਾਸ ਜੀ ਝੋਪੜੀ ਵਿੱਚ ਬੈਠੇ ਨੇ। ਭਗਤ ਰਵਿਦਾਸ ਜੀ ਭਾਵੇਂ ਆਪਾਂ ਕਹੀਏ ਕਿ ਉਹ ਜੋੜੇ ਗੱਠਦੇ ਸਨ, ਜੁੱਤੀਆਂ ਗੱਠਦੇ ਸਨ। ਗੁਰੂ ਘਰ ਐਸਾ ਹੈ ਜਿਹੜਾ ਇਸ ਘਰ ਦੇ ਨਾਲ ਜੁੜ ਜਾਂਦਾ ਹੈ, ਉਹ ਜੁੜ ਹੀ ਜਾਂਦਾ ਹੈ। ਹੁਣ ਆਪਾਂ ਬਾਹਰ ਤੇ ਆਪਣੀਆਂ ਜੁੱਤੀਆਂ ਕਹਿੰਦੇ ਆ ਨਾ, ਗੁਰੂ ਘਰ ਦੀ ਬਖਸ਼ਿਸ਼ ਇਤਨੀ ਵੱਡੀ ਹੈ, ਜਦੋਂ ਆਪਾਂ ਜੋੜੇ ਘਰ ਦੇ ਵਿੱਚ ਜੋੜੇ ਜਮ੍ਹਾਂ ਕਰਾ ਦਈਏ ਤੇ ਫਿਰ ਕੀ ਕਹੀਦਾ, ਸਾਨੂੰ ਜੋੜੇ ਦੇ ਦਿਓ। ਜੁੜ ਗਏ ਨਾ ਉਹ, ਕਹੀਦਾ ਜੋੜੇ ਦੇ ਦਿਓ, ਜੁੱਤੀਆਂ ਨਹੀਂ ਕਹੀਦਾ, ਕਹੀਦਾ ਜੋੜਾ ਦੇ ਦਿਓ।
ਇਸੇ ਤਰ੍ਹਾਂ ਹੀ ਗੁਰੂ ਘਰ ਦੇ ਨਾਲ ਜਿਹੜਾ ਜੁੜ ਜਾਂਦਾ ਹੈ, ਉਹ ਜੋੜਾ ਬਣ ਜਾਂਦਾ ਹੈ, ਗੁਰੂ ਦੇ ਨਾਲ ਪਿਆਰ ਬਣ ਜਾਂਦਾ ਉਸ ਦਾ। ਤੇ ਭਗਤ ਰਵਿਦਾਸ ਜੀ ਭਾਵੇਂ ਉਹਨਾਂ ਦੀ ਕਾਰ ਸੀ, ਪਰਿਵਾਰ ਤੋਂ ਚੱਲਦੀ ਆ ਰਹੀ ਸੀ, ਪਰ ਜਿੱਥੇ ਉਹ ਜੋੜੇ ਗੱਠਦੇ ਸੀ, ਜਿਹੜਾ ਉਹਨਾਂ ਦੇ ਕੋਲ ਜੋੜਾ ਗਠਾਉਣ ਵਾਸਤੇ ਜਾਂਦਾ ਸੀ ਨਾ, ਉਹ ਪਰਮਾਤਮਾ ਦੇ ਨਾਮ ਦੇ ਨਾਲ ਹੀ ਜੋੜ ਦਿਆ ਕਰਦੇ ਸਨ, ਉਹਦੇ ਨਾਮ ਦੇ ਨਾਲ ਜੋੜ ਦਿਆ ਕਰਦੇ ਸਨ। ਜੋੜਾ ਤੇ ਬਾਅਦ 'ਚ ਗੱਠਿਆ ਜਾਂਦਾ ਸੀ। ਜਿਹੜਾ ਜੀਵ ਇੱਕ ਵਾਰ ਉਹਨਾਂ ਦੇ ਕੋਲ ਪਹੁੰਚ ਗਿਆ, ਬੈਠ ਗਿਆ ਤੇ ਸੰਗਤ ਕਿਤੇ ਕਰ ਲਈ, ਤੇ ਉਸ ਪਰਮਾਤਮਾ ਦੇ ਨਾਲ ਧੁਰ ਦਰਗਾਹ ਦੇ ਨਾਲ ਜੋੜ ਦਿਆ ਕਰਦੇ ਸਨ, ਜੋੜਾ ਬਣਾ ਦਿਆ ਕਰਦੇ ਸਨ। ਹੁਣ ਭਗਤ ਪੀਪਾ ਜੀ ਜਿਹੜੇ ਸਨ, ਪਹਿਲਾਂ ਪੀਪਾ ਹੀ ਸੀ, ਭਗਤ ਤੇ ਬਾਅਦ ਚ ਬਣੇ ਨੇ। ਆਇਆ, ਨਮਸਕਾਰ ਕੀਤੀ, ਬੈਠ ਗਿਆ। ਦੇਖ ਰਿਹਾ ਪੀਪਾ ਕਿ ਸਾਰੇ ਲੋਕ ਥੱਲੇ ਬੈਠੇ ਨੇ, ਭਗਤ ਰਵਿਦਾਸ ਜੀ ਵੀ ਬੈਠੇ ਨੇ, ਪਰਮਾਤਮਾ ਦੇ ਅਕਾਲ ਪੁਰਖ ਦੇ ਉਸ ਪਰਮਾਤਮਾ ਦੇ ਘਰ ਦੀਆਂ ਗੱਲਾਂ ਹੋ ਰਹੀਆਂ ਨੇ, ਜਿੰਨੇ ਬੈਠੇ ਨੇ ਸਭ ਜੁੜੇ ਬੈਠੇ ਨੇ। ਹੁਣ ਪੀਪੇ ਨੇ ਭਗਤ ਰਵਿਦਾਸ ਜੀ ਦੇ ਦਰਸ਼ਨ ਕੀਤੇ, ਮਨ ਨੂੰ ਸ਼ਾਂਤੀ ਤੇ ਮਿਲ ਗਈ ਔਰ ਮਨ ਦੇ ਅੰਦਰ ਵਿਸ਼ਵਾਸ ਵੀ ਹੋ ਗਿਆ ਕਿ ਰਵਿਦਾਸ ਮੈਨੂੰ ਪਰਮਾਤਮਾ ਦੇ ਨਾਲ ਜ਼ਰੂਰ ਜੋੜ ਦੇਗਾ। ਤੇ ਜਦੋਂ ਕੁਝ ਲੋਕ ਉੱਠ ਕੇ ਚਲੇ ਗਏ ਨਾ, ਤੇ ਹੁਣ ਪੀਪੇ ਨੇ ਵੀ ਆਪਣੇ ਘਰ ਨੂੰ, ਆਪਣੇ ਦੇ ਰਾਜ ਨੂੰ ਆਉਣਾ ਸੀ ਵਾਪਸ, ਤੇ ਭਗਤ ਰਵਿਦਾਸ ਜੀ ਦੇ ਅੱਗੇ ਨਾ ਹੱਥ ਜੋੜ ਕੇ ਬੈਠ ਗਿਆ। ਕਹਿਣ ਲੱਗਾ, ਮੇਰੇ ਤੇ ਵੀ ਕਿਰਪਾ ਕਰੋ, ਮੈਨੂੰ ਵੀ ਉਸ ਪ੍ਰਭੂ ਪਰਮਾਤਮਾ ਦੀ ਭਗਤੀ ਔਰ ਉਸਦਾ ਉਹ ਨਾਮ ਪ੍ਰਾਪਤ ਹੋ ਜਾਏ। ਕਹਿਣ ਲੱਗੇ, ਠੀਕ ਹੈ। ਭਗਤ ਰਵਿਦਾਸ ਜੀ ਨਾ ਜਿਹੜਾ ਜੋੜਾ ਗੱਠਣ ਵਾਲਾ ਹੁੰਦਾ ਨਾ, ਜੁੱਤੀਆਂ ਗੱਠਣ ਵਾਲਾ, ਉਹ ਇੱਕ ਕੌਲੇ 'ਚ ਨਾ ਪਾਣੀ ਪਾ ਕੇ ਰੱਖਦਾ, ਤਾਂ ਉਦੋਂ ਉਸ ਨੂੰ ਕੁਠਾਲੀ ਵੀ ਕਿਹਾ ਕਰਦੇ ਸਨ। ਤੇ ਉਹਦੇ ਵਿੱਚ ਚਮੜਾ ਭਿਜੋ ਕੇ ਰੱਖਣਾ, ਜਦੋਂ ਉਸਨੇ ਸਿਲਣਾ ਜੋੜਾ ਤਾਂ ਚਮੜਾ ਕੱਢਣਾ ਤਾਂ ਉਹਦੇ ਨਾਲ ਸੀ ਦੇਣਾ, ਕਿਉਂਕਿ ਚਮੜਾ ਸਖਤ ਹੋ ਜਾਂਦਾ ਹੈ ਤੇ ਪਾਣੀ ਪਿਆ ਰਹੇ ਤੇ ਮੁਲਾਇਮ ਹੁੰਦਾ ਹੈ। ਭਗਤ ਰਵਿਦਾਸ ਜੀ ਮਿਹਰਾਂ ਦੇ ਘਰ ਵਿੱਚ ਆਏ, ਰਹਿਮਤ ਦੇ ਘਰ ਵਿੱਚ ਆ ਗਏ। ਕਈ ਵਾਰ ਸਾਨੂੰ ਵੀ ਪ੍ਰਮਾਤਮਾ ਦੇ ਘਰੋਂ ਬੜੀਆਂ ਬਖਸ਼ਿਸ਼ਾਂ ਮਿਲਣੀਆਂ ਹੁੰਦੀਆਂ ਨੇ, ਪਰ ਅਸੀਂ ਡੋਲ ਜਾਂਦੇ ਹਾਂ ਥੋੜ੍ਹੀ ਜਿਹੀ ਵਸਤੂ ਲੈ ਕੇ।
ਭਗਤ ਰਵਿਦਾਸ ਜੀ ਨੇ ਉਸ ਕੁਠਾਲੀ ਦੇ ਵਿੱਚੋਂ ਪਾਣੀ ਲਿਆ, ਇੱਕ ਚੂਲਾ ਇਸ ਤਰ੍ਹਾਂ ਮੁੱਠ ਭਰ ਕੇ ਕਹਿਣ ਲੱਗੇ, ਲਓ ਪੀਪਾ ਜੀ, ਇਸ ਜਲ ਨੂੰ ਛਕ ਲਓ। ਹੁਣ ਉਹ ਰਾਜਾ ਸੀ, ਪਾਣੀ ਹੱਥ ਵਿੱਚ ਤੇ ਲੈ ਲਿਆ ਤੇ ਮੂੰਹ ਤੱਕ ਲੈ ਕੇ ਗਿਆ, ਕੁਛ ਤੇ ਆਪਣੀ ਪੁਸ਼ਾਕ ਤੇ ਡੋਲ੍ਹਿਆ, ਕੁਛ ਇੱਧਰ ਉੱਧਰ ਉਸਨੇ ਖਿਲਾਰ ਦਿੱਤਾ, ਪਰ ਪਾਣੀ ਪੀਤਾ ਨਹੀਂ। ਜਦੋਂ ਨਾ ਪੀਤਾ ਤੇ ਪੁਸ਼ਾਕ ਤੇ ਡੁੱਲ ਗਿਆ, ਹੱਥ ਜੋੜ ਕੇ ਆਪਣੇ ਵਾਪਸ ਪਹੁੰਚ ਗਿਆ। ਭਗਤ ਰਵਿਦਾਸ ਤੇ ਜਾਣੀ ਜਾਣ ਸਨ। ਹੁਣ ਜਾ ਕੇ ਆਪਣੇ ਰਾਜ 'ਚ ਕਹਿੰਦਾ ਗਾ ਆਪਣੀ ਰਾਣੀ ਨੂੰ, ਕਹਿੰਦਾ ਇਹ ਜਿਹੜਾ ਮੈਂ ਕੁੜਤਾ ਪਾਇਆ ਨਾ, ਜਿਹੜੀ ਪੁਸ਼ਾਕ ਹੈ ਨਾ, ਇਹ ਪੁਸ਼ਾਕ ਕਿਸੇ ਨੂੰ ਦੇ ਦੇ, ਮੈਂ ਨਹੀਂ ਪਾਉਣੀ। ਕਹਿਣ ਲੱਗੀ ਕਿਉਂ? ਕਹਿਣ ਲੱਗੇ ਜਿੱਥੇ ਗਏ ਸਾਂ ਉਹਨਾਂ ਨੇ ਪਾਣੀ ਇਤਨੇ, ਜਿਹੜਾ ਕਟੋਰਾ ਸੀ, ਜਿਹੜਾ ਰੱਖਣ ਵਾਲਾ ਸੀ, ਉਹਦੇ ਵਿੱਚ ਚਮੜਾ ਭਿਓ ਰੱਖਿਆ ਸੀ, ਉਹ ਚਮੜੇ ਦਾ ਪਾਣੀ ਜਿਹੜਾ ਸੀ ਮੈਨੂੰ ਪੀਣ ਵਾਸਤੇ ਦਿੱਤਾ, ਮੈਂ ਪੀਤਾ ਤਾਂ ਨਹੀਂ, ਪਰ ਇਹਦੇ ਉੱਪਰ ਡੁੱਲ ਗਿਆ ਤੇ ਦਾਗ ਪੈ ਗਏ ਨੇ, ਮੈਂ ਇਹਨੂੰ ਪਾਉਣਾ ਨਹੀਂ ਇਹ ਚੋਲੇ ਨੂੰ, ਮੈਂ ਇਸ ਪੁਸ਼ਾਕ ਨੂੰ ਪਾਉਣਾ ਨਹੀਂ ਹੁਣ। ਉਹ ਕਹਿਣ ਲੱਗੀ ਕੋਈ ਗੱਲ ਨਹੀਂ, ਧਵਾ ਲੈਂਦੇ ਹਾਂ ਧੋਬੀ ਤੋਂ। ਕਹਿੰਦਾ ਨਹੀਂ, ਜਿਹੜਾ ਧੋਬੀ ਧੋਏਗਾ ਉਸੇ ਨੂੰ ਦੇ ਦੇ, ਉਹ ਪਾ ਲਏਗਾ। ਕਹਿੰਦੇ ਅੱਛਾ। ਕਹਿੰਦੇ ਜਦੋਂ ਉਹ ਧੋਬੀ ਆਇਆ, ਧੋਬੀ ਨੂੰ ਰਾਜੇ ਦੀ ਰਾਣੀ ਨੇ ਕਿਹਾ, ਲੈ ਰਾਜਾ ਧੋਬੀ, ਇਹਨੂੰ ਧੋ ਲਵੀਂ, ਇਹਦੇ ਤੇ ਦਾਗ ਲੱਗ ਗਿਆ ਹੈ, ਰਾਜੇ ਨੇ ਹੁਣ ਪਾਉਣਾ ਨਹੀਂ ਹੈ, ਤੂੰ ਆਪਣਾ ਪਾ ਲਿਆ ਕਰੀਂ। ਹੁਣ ਜਦੋਂ ਧੋਬੀ ਦੇ ਘਰ ਉਹ ਪੁਸ਼ਾਕ ਚਲੀ ਗਈ ਜਿਹਦੇ ਉੱਪਰ ਭਗਤ ਰਵਿਦਾਸ ਜੀ ਦੀ ਮਿਹਰ ਹੋਈ ਹੋਈ ਹੈ, ਤੇ ਕਹਿੰਦੇ ਭਗਤ ਰਵਿਦਾਸ ਜੀ ਨੇ ਉਹ ਜਿਹੜੀ ਪੁਸ਼ਾਕ ਸੀ ਰਾਜਨ ਨੇ ਧੋਬੀ ਨੂੰ ਦਿੱਤੀ, ਧੋਬੀ ਨੇ ਜਾ ਕੇ ਘਰ ਆਪਣੀ ਘਰਵਾਲੀ ਨੂੰ ਦਿੱਤੀ। ਕਹਿਣ ਲੱਗਾ ਭਲੀਏ ਇਸ ਨੂੰ ਇਸ ਤਰ੍ਹਾਂ ਕਰ, ਦੇਖ ਲੈ ਰਾਜਿਆਂ ਦੇ ਕੰਮ, ਇੱਕ ਮਾੜਾ ਜਿਹਾ ਦਾਗ ਲੱਗਾ ਹੈ ਤੇ ਪੁਸ਼ਾਕ ਹੀ ਮੈਨੂੰ ਦੇ ਦਿੱਤੀ ਹੈ ਪੂਰੀ। ਕਹਿਣ ਲੱਗੀ ਕੋਈ ਗੱਲ ਨਹੀਂ, ਫਿਰ ਕੀ ਹੈ, ਆਪਾਂ ਧੋ ਕੇ ਰੱਖ ਲੈਂਦੇ ਹਾਂ। ਕਹਿੰਦਾ ਫਿਰ ਮੈਂ ਜਦੋਂ ਕਿਤੇ ਵਿਆਹ ਸ਼ਾਦੀ ਕਿਤੇ ਅੱਛੇ ਪ੍ਰੋਗਰਾਮ 'ਤੇ ਜਾ ਫਿਰ ਪਾਇਆ ਕਰਾਂਗਾ। ਉਹਨੇ ਬੜੇ ਸਹਿ ਸਵਾਰ ਕੇ ਰੱਖ ਲਈ। ਕਹਿੰਦੇ ਉਹਦੀ ਐਸੀ ਕਿਸਮਤ ਨੇ ਪਲਟਾ ਖਾਧਾ, ਉਹਦੇ ਘਰ ਧੋਬੀ ਦੇ ਘਰ 9 ਨਿਧੀਆਂ 18 ਸਿੱਧੀਆਂ ਹੋ ਗਈਆਂ।
ਹੁਣ ਰਾਜਨ ਨੂੰ ਪਤਾ ਲੱਗਾ ਕਿ ਜਿਸ ਘਰ ਦੇ ਵਿੱਚ ਉਹ ਪੁਸ਼ਾਕ ਗਈ ਸੀ ਧੋਬੀ ਦੇ ਕੋਲ, ਉਹ ਧੋਬੀ ਤੇ ਬੜਾ ਰਾਜੇ ਮਹਾਰਾਜਿਆਂ ਵਰਗਾ ਜੀਵਨ ਹੋ ਗਿਆ ਉਸਦਾ। ਉਸਨੇ ਧੋਬੀ ਨੂੰ ਬੁਲਾਇਆ, ਪੁੱਛਿਆ, ਕਹਿਣ ਲੱਗਾ, ਰਾਜਨ, ਜਿਹੜੀ ਪੁਸ਼ਾਕ ਤੂੰ ਮੈਨੂੰ ਦਿੱਤੀ ਸੀ ਨਾ, ਉਹਦੇ ਉੱਪਰ ਜਿਹੜਾ ਜਲ ਡੁੱਲਿਆ ਸੀ, ਜਿਹੜਾ ਪਾਣੀ ਡੁੱਲਿਆ ਸੀ, ਤੇਰੇ ਮਨ ਦੇ ਅੰਦਰ ਜ਼ਰੂਰ ਇਹ ਸੀ ਕਿ ਉਹ ਚਮੜੇ ਦਾ ਪਾਣੀ ਹੈ, ਪਰ ਉਹ ਚਮੜੇ ਦਾ ਪਾਣੀ ਨਹੀਂ ਸੀ। ਉਸ ਪਾਣੀ ਨੇ ਤੇ ਮੇਰੇ ਜਨਮਾਂ ਜਨਮਾਂਤਰਾਂ ਦੀ ਮੈਲ ਉਤਾਰ ਦਿੱਤੀ ਹੈ, ਮੈਲ ਉਤਾਰ ਦਿੱਤੀ ਮਨ ਦੇ ਉੱਤੋਂ। ਭਗਤੀ ਭਾਵ ਦੋਨਾਂ ਦੇ ਵਿੱਚ ਇਤਨਾ ਪ੍ਰਗਟ ਹੋ ਗਿਆ। ਹੁਣ ਧੋਬਣ ਨੇ ਜਿਹਨੇ ਧੋਤੀ ਹੈ ਨਾ ਉਹ ਪੁਸ਼ਾਕ, ਜਦੋਂ ਕੋਈ ਉਹਦੇ ਸਾਹਮਣੇ ਆਉਂਦਾ ਤੇ ਉਹਦੇ ਮਨ ਦੀਆਂ ਗੱਲਾਂ ਵੀ ਸਮਝ ਲੈਂਦੀ ਹੈ ਕਿ ਸਾਹਮਣੇ ਆ ਰਿਹਾ ਜਿਹੜਾ, ਇਹਦੇ ਮਨ ਦੇ ਅੰਦਰ ਵਿਚਾਰ ਕੀ ਚੱਲ ਰਹੇ ਨੇ। ਇਤਨੀ ਭਗਤੀ ਉਹਦੇ ਅੰਦਰ ਪ੍ਰਗਟ ਹੋ ਗਈ। ਰਾਜਨ ਆਇਆ ਤੇ ਰਾਜਨ ਨੂੰ ਵੀ ਉਹਦੇ ਮਨ ਦੀਆਂ ਗੱਲਾਂ ਦੱਸ ਦਿੱਤੀਆਂ। ਕਹਿਣ ਲੱਗੀ, ਰਾਜਨ, ਅੱਜ ਤੋਂ ਕੋਈ ਸਾਡੇ ਕੋਲ ਕੱਪੜੇ ਪ੍ਰੈਸ ਕਰਾਉਣ ਜਾਂ ਧਵਾਉਣ ਵਾਸਤੇ ਜਾਂ ਕੋਈ ਹੋਰ ਕਿਸੇ ਵਾਸਤੇ ਨਹੀਂ ਆਇਆ। ਤੇ ਫਿਰ ਜਦੋਂ ਪੀਪਾ ਫਿਰ ਚੱਲਿਆ ਭਗਤ ਰਵਿਦਾਸ ਨੂੰ ਮਿਲਣ ਵਾਸਤੇ, ਕਹਿੰਦਾ ਭੁੱਲ ਹੋ ਗਈ। ਭਗਤ ਰਵਿਦਾਸ ਕੋਲ ਪਹੁੰਚਦੇ ਨੇ। ਭਗਤ ਰਵਿਦਾਸ ਦੇ ਅੱਗੇ ਹੱਥ ਜੋੜ ਕੇ ਬੈਠ ਜਾਂਦਾ ਹੈ ਪੀਪਾ, ਚਿਤੌੜ ਦਾ ਰਾਜਾ ਹੈ। ਤੇ ਕਹਿੰਦੇ ਜਦੋਂ ਬੈਠਿਆ, ਕਹਿਣ ਲੱਗਾ, ਹੁਣ ਇਸ ਤਰ੍ਹਾਂ ਕਰੋ ਭਗਤ ਜੀ, ਇੱਕ ਚੋਲਾ ਹੋਰ ਮੈਨੂੰ ਇਸ ਕੁਠਾਲੀ ਦੇ ਵਿੱਚੋਂ ਭਰ ਕੇ ਦੇ ਦਿਓ। ਤੇ ਭਗਤ ਰਵਿਦਾਸ ਜੀ ਕੀ ਕਹਿੰਦੇ ਫਿਰ? ਕਹਿੰਦੇ, ਪੀਪਾ, ਹੁਣ ਤੇ ਭਾਵੇਂ ਸਾਰਾ ਹੀ ਇਹ ਪਾਣੀ ਪੀ ਲੈ, ਹੁਣ ਨਹੀਂ ਕੁਝ ਬਣਨਾ। ਉਹ ਸਮੇਂ ਸੀ ਜਦੋਂ ਬਣਨ ਵਾਲਾ ਸੀ। ਤੇ ਕਹਿੰਦੇ ਪੀਪੇ ਨੇ ਨਾ ਇੱਕ ਚਾਦਰ ਵਿਛਾਤੀ ਅੱਗੇ, ਕਹਿਣ ਲੱਗਾ, ਮੇਰੇ ਤੇ ਰਹਿਮਤ ਕਰੋ, ਬਖਸ਼ਿਸ਼ ਕਰੋ, ਮੈਨੂੰ ਭਗਤੀ ਦੀ ਦਾਤ ਦਿਓ। ਕਹਿਣ ਲੱਗੇ, ਹੁਣ ਤੇ ਤੈਨੂੰ ਆਪਣੇ ਆਪ ਹੀ ਖਜ਼ਾਨਾ ਇਕੱਠਾ ਕਰਨਾ ਪੈਣਾ ਹੈ, ਜੋੜਨਾ ਪੈਣਾ ਹੈ। ਉਹ ਵਕਤ ਸੀ, ਉਸ ਵਕਤ ਤੈਨੂੰ ਅਸੀਂ ਆਪਣੇ ਜੋ ਪ੍ਰਮਾਤਮਾ ਨੇ ਸਾਨੂੰ ਭਗਤੀ ਦਾ ਖਜ਼ਾਨਾ ਦਿੱਤਾ ਨਾ, ਉਹਦੇ ਵਿੱਚੋਂ ਅਸੀਂ ਤੈਨੂੰ ਮੁੱਠੀ ਭਰ ਕੇ ਦੇ ਰਹੇ ਸੀ। ਪਰ ਤੇਰੇ ਅੰਦਰ ਇਹ ਭਾਵਨਾ ਪ੍ਰਗਟ ਹੋ ਗਈ ਕਿ ਇਹ ਚਮੜਾ ਹੈ, ਪਰ ਤੂੰ ਜਾਣ ਨਹੀਂ ਸਕਿਆ, ਇਹ ਚਮੜਾ ਨਹੀਂ, ਇਹ ਤੇ ਉਸ ਪਰਮਾਤਮਾ ਦੀ ਭਗਤੀ ਭਾਵ ਦਾ ਜਿਹੜਾ ਅੰਮ੍ਰਿਤ ਸੀ। ਅਸੀਂ ਆਪਣੇ ਖਜ਼ਾਨੇ ਚੋਂ, ਆਪਣੀ ਭਗਤੀ ਦੇ ਖਜ਼ਾਨੇ ਚੋਂ ਜੋ ਪਰਮਾਤਮਾ ਨੇ ਸਾਨੂੰ ਬਖਸ਼ਿਆ, ਉਹ ਅਸੀਂ ਦੇਣਾ ਚਾਹੁੰਦੇ ਸੀ। ਜੇ ਤੈਨੂੰ ਕਿਤੇ ਉੱਧਰ ਲੈ ਜਾਂਦਾ ਤੇ ਅੱਜ ਤੈਨੂੰ ਭਗਤੀ, ਜਿਸ ਤਰ੍ਹਾਂ ਇੱਕ ਆਪਾਂ ਬੈਲੈਂਸ ਹੁੰਦਾ ਨਾ, ਪੈਸੇ ਹੁੰਦੇ ਪਹਿਲਾਂ ਆਪਣੇ ਖਾਤੇ 'ਚ, ਉਹਦੇ 'ਚ ਹੋਰ ਪਾ ਦਈਏ ਤੇ ਫਿਰ ਸਾਡੇ ਜ਼ਿਆਦਾ ਬਣ ਜਾਂਦੇ ਆ। ਤੇ ਜਦੋਂ ਅਸੀਂ ਪਹਿਲਾਂ ਹੀ ਕੁਛ ਵੀ ਨਹੀਂ ਹੈ, ਫਿਰ ਥੋੜ੍ਹਾ ਥੋੜ੍ਹਾ ਕਰਕੇ ਸਮੇਂ ਲੱਗਦਾ ਹੈ ਨਾ। ਕਹਿਣ ਲੱਗੇ, ਪੀਪਾ, ਹੁਣ ਤੇ ਤੈਨੂੰ ਭਗਤੀ ਦਾ ਖਜ਼ਾਨਾ ਆਪ ਹੀ ਇਕੱਠਾ ਕਰਨਾ ਪੈਣਾ ਹੈ। ਇਸ ਕਰਕੇ ਹੁਣ ਤੂੰ ਸਿਮਰਨ ਕਰ, ਨਾਮ ਜਪ, ਭਗਤੀ ਕਰ ਉਸ ਪਰਮਾਤਮਾ ਦੀ, ਤੇਰੇ ਤੇ ਵੀ ਬਖਸ਼ਿਸ਼ ਹੋਏਗੀ। ਤੇ ਭਗਤ ਪੀਪਾ ਜੀ ਜੋ ਹੋਏ ਨੇ, ਇਹ ਪਹਿਲਾਂ ਰਾਜੇ ਸਨ, ਸਾਰਾ ਰਾਜ ਭਾਗ ਛੱਡ ਕੇ ਪਰਮਾਤਮਾ ਦੀ ਭਗਤੀ ਦੇ ਨਾਲ ਜੁੜ ਗਏ। ਤੇ ਜੋੜਨ ਵਾਲੇ ਸਨ ਭਗਤ ਰਵਿਦਾਸ ਜੀ, ਜਿਹੜੇ ਜੋੜੇ ਗੱਠਦੇ ਨੇ। ਪਰ ਆਪਾਂ ਤੇ ਕਹਿੰਦੇ ਉਹ ਜੋੜੇ ਗੱਠਦੇ ਨਹੀਂ ਸੀ, ਉਹ ਜੋੜੇ ਜੋੜਦੇ ਸੀ। ਗੁਰੂ ਘਰ ਵੀ ਐਸਾ ਹੀ ਹੈ। ਇੱਥੇ ਵੀ ਅਸੀਂ ਆ ਕੇ ਜਦੋਂ ਗੁਰੂ ਦੇ ਚਰਨਾਂ ਦੇ ਵਿੱਚ ਬੈਠਾਂਗੇ ਨਾ, ਤੇ ਗੁਰੂ ਨਾਲ ਜੁੜ ਜਾਵਾਂਗੇ, ਜੋੜੇ ਬਣ ਜਾਵਾਂਗੇ। ਤੇ ਜਦੋਂ ਅਸੀਂ ਗੁਰੂ ਤੋਂ ਦੂਰ ਰਵਾਂਗੇ ਤੇ ਫਿਰ ਅਸੀਂ ਇਕੱਲੇ ਇਕੱਲੇ ਰਵਾਂਗੇ। ਗੁਰੂ ਵਾਲੇ ਬਣਨਾ ਹੈ। ਤੇ ਪਾਤਸ਼ਾਹ ਕਹਿੰਦੇ, ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ, ਦਾਰਾ ਮੀਤ ਪੂਤ ਰਥ ਸੰਪਤ ਧਨ ਪੂਰਨ ਸਭ ਮਹੀ, ਅਵਰ ਸਗਲ ਮਿਥਿਆ ਇਹ ਜਾਨੋ ਭਜਨ ਰਾਮ ਕੋ ਸਹੀ। ਪਰਮਾਤਮਾ ਦਾ ਨਾਮ ਹੀ ਇੱਕ ਸਹੀ ਹੈ। ਫਿਰਤ ਫਿਰਤ ਬਹੁਤੇ ਜਗ ਹਾਰਿਓ ਮਾਨਸ ਦੇਹ ਲਈ, ਨਾਨਕ ਕਹਿਤ ਮਿਲਣ ਕੀ ਬਰੀਆ ਸਿਮਰਤ ਕਹਾ ਨਹੀਂ। ਸੱਚ ਜਾਣ ਕੇ ਦੇਖੋ, ਸਾਨੂੰ ਕਿੱਡੀ ਵੱਡੀ ਬਖਸ਼ਿਸ਼ ਹੈ ਗੁਰੂ ਦੀ ਕਿ ਅਸੀਂ ਗੁਰੂ ਦੀ ਗੋਦ ਵਿੱਚ ਆ ਕੇ ਬੈਠ ਜਾਂਦੇ ਹਾਂ। ਇਸ਼ਨਾਨ ਕਰਕੇ ਬੈਠਾਂਗੇ, ਸਾਨੂੰ ਇਹ ਵੀ ਸੋਝੀ ਹੈ। ਅੱਛੇ ਕੱਪੜੇ ਪਾ ਕੇ ਅਸੀਂ ਗੁਰੂ ਦੀ ਗੋਦ ਵਿੱਚ ਆਵਾਂਗੇ, ਸਾਨੂੰ ਇਹ ਵੀ ਸੋਝੀ ਹੈ। ਅਸੀਂ ਕੰਨਾਂ ਦੇ ਨਾਲ ਸੁਣ ਸਕਦੇ ਹਾਂ, ਅੱਖਾਂ ਦੇ ਨਾਲ ਗੁਰੂ ਦੇ ਦੀਦਾਰ ਕਰ ਸਕਦੇ ਹਾਂ ਔਰ ਹੱਥਾਂ ਦੇ ਨਾਲ ਸੇਵਾ ਕਰ ਸਕਦੇ ਹਾਂ, ਜੀਵਾ ਦੇ ਨਾਲ ਬਾਣੀ ਪੜ੍ਹ ਸਕਦੇ ਹਾਂ। ਤੇ ਅੰਦਰ ਸਾਡੇ ਪਾਤਸ਼ਾਹ ਨੇ ਐਸੀ ਮੱਤ ਵੀ ਦਿੱਤੀ ਹੈ ਕਿ ਬਾਣੀ ਦੀ ਵਿਚਾਰ ਨੂੰ ਅਸੀਂ ਹਿਰਦੇ 'ਚ ਵਸਾ ਵੀ ਸਕਦੇ ਹਾਂ। ਪਰਮਾਤਮਾ ਤੇ ਹਰ ਜੀਵ ਦੇ ਵਿੱਚ ਹੈ। ਹੁਣ ਬਾਹਰ ਗਾਵਾਂ ਖਲੋਤੀਆਂ ਹੋਣ, ਕੁੱਤੇ ਖਲੋਤੇ ਹੋਣ, ਉਹ ਸਿਰਫ ਬਾਹਰ ਤੱਕ ਸੀਮਤ ਰਹਿ ਸਕਦੇ ਨੇ, ਜੀਵ ਨੇ ਉਹ ਵੀ, ਪਰ ਉਹਨਾਂ ਤੇ ਬਖਸ਼ਿਸ਼ ਨਹੀਂ ਹੈ ਕਿ ਗੁਰੂ ਦੀ ਗੋਦ ਵਿੱਚ ਆ ਕੇ ਬੈਠ ਜਾਣ। ਜਦੋਂ ਆ ਕੇ ਬੈਠਣਗੇ, ਦੇਖਿਆ ਨਾ ਆਪਾਂ ਡੰਡਾ ਲੈ ਕੇ ਕਿੱਦਾਂ ਭਜਾਉਂਦੇ ਹਾਂ। ਬਖਸ਼ਿਸ਼ ਨਹੀਂ ਹੈ ਉਹਨਾਂ ਦੇ ਉੱਪਰ, ਰਹਿਮਤ ਨਹੀਂ ਹੈ। ਕਈ ਦੇਖਿਆ ਮਨੁੱਖਾ ਜਨਮ ਦੇ ਵਿੱਚ ਹੀ ਦੇਖੋ, ਉਹਨਾਂ ਨੂੰ ਮਨੁੱਖਾ ਜਨਮ ਤੇ ਮਿਲਿਆ ਹੁੰਦਾ ਹੈ, ਕਈ ਵਾਰ ਉਹਨਾਂ ਦੇ ਨੇਤਰ ਨਹੀਂ, ਜਾਂ ਉਹਨਾਂ ਦੇ ਹੱਥ ਪੈਰ ਨਹੀਂ, ਜਾਂ ਉਹਨਾਂ ਦੇ ਵਿੱਚ ਸੁਣਨ ਦੀ ਸ਼ਕਤੀ ਨਹੀਂ, ਬੋਲਣ ਦੀ ਸ਼ਕਤੀ ਨਹੀਂ।
ਕਈਆਂ ਦੀ ਮੱਤ ਐਸੀ ਹੋ ਜਾਂਦੀ ਹੈ, ਜਨਮ ਤੋਂ ਉਹਨਾਂ ਦੀ ਸੋਚ ਸਮਝ ਹੀ ਸ਼ਕਤੀ ਨਹੀਂ ਹੁੰਦੀ, ਭਾਵੇਂ ਜਨਮ ਮਨੁੱਖਾ ਹੈ, ਪਰ ਸਾਡੇ ਤੇ ਤੇ ਬੜੀ ਗੁਰੂ ਦੀ ਬਖਸ਼ਿਸ਼ ਹੈ। ਸਾਨੂੰ ਤੇ ਪਰਮਾਤਮਾ ਨੇ ਸੁੰਦਰ ਸਰੂਪ ਦੇ ਕੇ ਭੇਜਿਆ ਹੈ, ਹਰ ਸੁੱਖ ਸਾਡੀ ਝੋਲੀ ਵਿੱਚ ਪਾਇਆ ਹੈ। ਤੇ ਜੇ ਅੱਜ ਵੀ ਅਸੀਂ ਪਰਮਾਤਮਾ ਦਾ ਸ਼ੁਕਰਾਨਾ ਨਹੀਂ ਕਰਾਂਗੇ ਨਾ, ਤੇ ਫਿਰ ਤੇ ਇਹੀ ਹੈ, ਬਹੁਤ ਜਨਮ ਭਟਕਦੇ ਫਿਰਦੇ ਹਾਂ। ਔਰ ਪਤਾ ਨਹੀਂ ਕਿਤਨੇ ਜਨਮਾਂ ਤੋਂ ਅਸੀਂ ਭਟਕਦੇ ਹੀ ਆ ਰਹੇ ਹਾਂ। ਇਸ ਮਨ ਦੇ ਉੱਪਰ ਨਾ ਮੈਲ ਜਿਹੜੀ ਇੱਕ ਜਗ ਅੱਜ ਦੀ ਨਹੀਂ ਕਿ ਅਸੀਂ ਜੀਵਨ ਦੇ ਅੰਦਰ ਹੁਣ ਜਦੋਂ ਸਾਡਾ ਜੀਵਨ ਚੱਲਿਆ, ਸਾਨੂੰ ਸੋਝੀ ਆਈ ਜਿੱਥੋਂ ਬਚਪਨ ਤੋਂ ਨਿਕਲ ਗਏ, ਤੇ ਅਸੀਂ ਕਹੀਦਾ ਨਾ, ਮੈਂ ਹੁਣ ਇਸ ਜੀਵਨ ਦੇ ਅੰਦਰ ਤੇ ਕੋਈ ਮਾੜਾ ਕੰਮ ਕੀਤਾ ਹੀ ਨਹੀਂ। ਹਾਂ, ਇੱਕ ਹੋਇਆ ਸੀ ਜ਼ਰੂਰ, ਕੋਈ ਹੋ ਜਾਏ ਨਾ, ਕਹੀਦਾ ਨਾ, ਇੱਕ ਹੋਇਆ ਸੀ ਮਾੜਾ ਕੰਮ, ਪਰ ਪਰਮਾਤਮਾ ਮੈਨੂੰ ਮਾਫ ਕਰ ਦੇ, ਇੱਕ ਹੋਇਆ ਸੀ। ਮੈਂ ਕਿਸੇ ਦਾ ਬੁਰਾ ਚਿੱਤ ਲਿਆ ਸੀ, ਪਰਮਾਤਮਾ ਮੈਨੂੰ ਮਾਫ ਕਰ ਦੇ, ਇੱਕੋ ਹੀ ਹੋਇਆ ਸੀ। ਪਰ ਇੱਕੋ ਨਹੀਂ ਹੋਇਆ। ਅਸੀਂ ਸੰਸਾਰ ਤੇ ਦੋ ਗਠੜੀਆਂ ਲੈ ਕੇ, ਅੱਛੇ ਔਰ ਮਾੜੇ ਕਰਮਾਂ ਦੀਆਂ। ਅੱਛੇ ਕਰਮਾਂ ਦੀਆਂ ਗਠੜੀਆਂ ਸਾਡੀਆਂ ਖੁੱਲ੍ਹ ਚੁੱਕੀਆਂ ਨੇ। ਸਾਨੂੰ ਪਰਮਾਤਮਾ ਨੇ ਸੁੱਖ ਦਿੱਤਾ ਹੈ ਸੰਸਾਰ ਦਾ, ਧਨ, ਪੁੱਤਰ, ਪਰਿਵਾਰ, ਸਭ ਕੁਝ ਦੇ ਦਿੱਤਾ, ਸੁੱਖ ਦੇ ਦਿੱਤਾ ਪਰਮਾਤਮਾ ਨੇ, ਔਰ ਸਰੀਰ ਦੇ ਦਿੱਤੇ ਸਾਨੂੰ, ਗੁਰੂ ਐਸਾ ਦੇ ਦਿੱਤਾ, ਸ਼ਬਦ ਗੁਰੂ, ਜਿਹਦੇ ਲੜ ਲੱਗਿਆਂ ਅਸੀਂ ਸੰਸਾਰ ਦਾ ਵੀ ਸੁੱਖ ਪਾ ਸਕਦੇ ਹਾਂ, ਲੋਕ ਤੇ ਪਰਲੋਕ ਵੀ ਸੁਹੇਲਾ ਬਣਾ ਸਕਦੇ ਹਾਂ। ਪਰ ਜਿਹੜੇ ਮਾੜੇ ਕਰਮਾਂ ਦੀ ਗਠੜੀ ਹੈ ਨਾ, ਉਹ ਅਸੀਂ ਖੋਲ੍ਹਦੇ ਨਹੀਂ ਹਾਂ। ਉਹਨੂੰ ਖੋਲ੍ਹਣ ਲੱਗੇ ਸਾਨੂੰ ਸ਼ਰਮ ਲੱਗਦੀ ਹੈ। ਤੇ ਉਹ ਕਦੋਂ ਖੁੱਲ੍ਹਣੀ ਹੈ? ਜਦੋਂ ਅਸੀਂ ਗੁਰੂ ਦੀ ਗੋਦ ਵਿੱਚ ਆ ਕੇ ਰੋਜ਼ ਮੱਥਾ ਟੇਕਾਂਗੇ, ਰੋਜ਼ ਡੰਡੌਤ ਕਰਾਂਗੇ, ਰੋਜ਼ ਬੇਨਤੀ ਕਰਾਂਗੇ ਕਿ ਪਾਤਸ਼ਾਹ ਰਹਿਮਤ ਕਰੋ, ਬਖਸ਼ਿਸ਼ ਕਰੋ, ਸਾਡੇ ਮਾੜੇ ਜਿਹੜੇ ਕਰਮ ਨੇ ਉਹ ਮਿਟਣ। ਮੱਥਾ ਟੇਕਣ ਦਾ ਭਾਵ ਕੀ ਹੈ? ਕਈ ਤੇ ਮੇਰੇ ਵਰਗੇ ਮੱਥਾ ਵੀ ਨਹੀਂ ਟੇਕਦੇ, ਪੱਗ ਹੀ ਅੱਗਿਓਂ ਲਾ ਕੇ ਹਟ ਜਾਂਦੇ ਨੇ। ਜਿੰਨਾ ਚਿਰ ਤੁਹਾਡਾ ਸਰੀਰ ਸਹੀ ਹੈ, ਜਿੰਨਾ ਤੋਂ ਨਹੀਂ ਝੁਕਿਆ ਜਾਂਦਾ ਉਹ ਗੱਲ ਅਲੱਗ ਹੈ, ਪਰ ਜਿਨ੍ਹਾਂ ਦਾ ਸਰੀਰ ਝੁਕਦਾ ਜੇ, ਕੋਸ਼ਿਸ਼ ਕਰਿਆ ਕਰੋ ਗੁਰੂ ਦੇ ਚਰਨਾਂ ਦੇ ਵਿੱਚ ਮੱਥਾ ਰਗੜਿਆ ਕਰੋ। ਇਹ ਮਾੜੇ ਤਕਦੀਰ ਦੇ ਲੇਖ ਪਲਟ ਦਿੰਦਾ ਜੇ। ਜਿਹੜੇ ਤਕਦੀਰ ਦੇ ਕੋਈ ਮਾੜੇ ਲੇਖ ਵੀ ਲਿਖੇ ਹੋਣ ਨਾ, ਉਹ ਵੀ ਪਲਟ ਦਿੰਦਾ ਜੇ। ਮਾਤਾ ਸੁਲੱਖਣੀ ਨੇ ਜਦੋਂ ਸੱਤ ਪੁੱਤਰ ਮੰਗੇ ਪਾਤਸ਼ਾਹ ਤੋਂ, ਜਦੋਂ ਉਹਨਾਂ ਦੇ ਘਰ ਕੋਈ ਸੰਤਾਨ ਨਹੀਂ ਸੀ, ਤੇ ਬ੍ਰਹਮ ਗਿਆਨੀ ਭਾਈ ਗੁਰਦਾਸ ਜੀ ਲੈ ਗਏ ਨਾ, ਤੇ ਕਹਿਣ ਲੱਗੇ, ਮਾਤਾ ਜੀ, ਉਹਨਾਂ ਨੇ ਮੰਗਣਾ, ਕਹਿਣ ਲੱਗੀ, ਪਹਿਲੀ ਵਾਰ ਜਦੋਂ ਉਹਨਾਂ ਨੇ ਦੱਸਿਆ ਕਿ ਜਾਓ ਪਾਤਸ਼ਾਹ ਦੇ ਚਰਨਾਂ 'ਚ ਬੇਨਤੀ ਕਰੋ, ਬੇਨਤੀ ਕੀਤੀ, ਪਾਤਸ਼ਾਹ ਥੋੜ੍ਹਾ ਅੰਤਰ ਧਿਆਨ ਹੋਏ। ਛੇਵੇਂ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਮਾਤਾ ਜੀ, ਪਰਮਾਤਮਾ ਦਾ ਸ਼ੁਕਰਾਨਾ ਅਦਾ ਕਰਿਆ ਕਰੋ, ਸਿਮਰਨ ਕਰਿਆ ਕਰੋ, ਤੁਹਾਡੇ ਤੋਂ ਦਰਗਾਹ ਤੋਂ ਹੀ ਲੇਖ ਦੇ ਵਿੱਚ ਪੁੱਤਰ ਕੋਈ ਹੈ ਹੀ ਨਹੀਂ।
ਫੇਰ ਵਿਆਕੁਲ ਹੋ ਗਈ, ਫੇਰ ਰੋਂਦੀ ਹੋਈ ਚੱਲਦੀ ਆ ਰਹੀ ਹੈ। ਭਾਈ ਗੁਰਦਾਸ ਜੀ ਫੇਰ ਮਿਲ ਗਏ, ਕਹਿਣ ਲੱਗੇ, ਮਾਤਾ ਜੀ ਕੀ ਗੱਲ ਹੈ, ਤੁਹਾਡੀ ਅੱਖਾਂ ਵਿੱਚ ਹੰਝੂ, ਔਰ ਜਿਹੜਾ ਇਸ ਘਰ ਦੇ ਵਿੱਚ ਜਾਂਦਾ ਹੈ, ਉਸ ਦਰਬਾਰ ਵਿੱਚ ਜਾਂਦਾ ਹੈ, ਉਹ ਤੇ ਖੁਸ਼ ਹੋ ਕੇ ਆਉਂਦਾ, ਤੁਹਾਡੇ ਅੱਖਾਂ 'ਚ ਫੇਰ ਹੰਝੂ। ਕਹਿਣ ਲੱਗੇ, ਜੀ ਮੈਨੂੰ ਤੇ ਆਹ ਜਵਾਬ ਮਿਲਿਆ। ਕਹਿਣ ਲੱਗੇ, ਆਓ ਤੁਹਾਨੂੰ ਮੰਗਣਾ ਸਿਖਾ ਦਈਏ, ਮੰਗੀ ਦਾ ਕਿੱਦਾਂ ਹੈ। ਤੇ ਫਿਰ ਮੰਗਣਾ ਵੀ ਸਿਖਾਇਆ। ਤੇ ਉਸ ਵਕਤ ਜਦੋਂ ਮੰਗਣਾ ਸਿਖਾਤਾ, ਕਹਿਣ ਲੱਗੇ, ਆ ਲਓ ਕਲਮ ਦਵਾਤ, ਆ ਲਓ ਕਾਗਜ਼। ਜਦੋਂ ਪਾਤਸ਼ਾਹ ਘੋੜੇ ਤੇ ਸਵਾਰ ਹੋ ਕੇ ਸ਼ਿਕਾਰ ਵਾਸਤੇ ਨਿਕਲਣਾ ਤੇ ਘੋੜੇ ਦੀ ਵਾਗ ਪਕੜ ਕੇ ਖੜੇ ਹੋ ਜਾਣਾ ਤੇ ਕਹਿਣਾ, ਪਾਤਸ਼ਾਹ ਬਖਸ਼ਿਸ਼ ਕਰ ਦਿਓ, ਰਹਿਮਤ ਕਰ ਦਿਓ। ਕਹਿੰਦੇ ਜਦੋਂ ਫੇਰ ਤੁਹਾਨੂੰ ਜਵਾਬ ਮਿਲੇ ਤੇ ਅਸੀਂ ਤੁਹਾਡੇ ਨਾਲ ਹੀ ਹਾਂ, ਤੇ ਕਲਮ ਔਰ ਦਵਾਤ ਔਰ ਕਾਗਜ਼ ਅੱਗੇ ਕਰ ਦੇਣਾ ਪਾਤਸ਼ਾਹ ਦੇ ਕਿ ਪਾਤਸ਼ਾਹ, ਜਿਹੜੇ ਧੁਰ ਦਰਗਾਹ ਦੇ ਦੋ ਲੇਖ, ਦੋ ਅਕਸ਼ਰ ਮੇਰੀ ਕਿਸਮਤ ਦੇ ਪਾਉਣੇ ਸਨ, ਉੱਥੇ ਵੀ ਆਪ ਜੀ ਨੇ ਪਾਉਣੇ ਸਨ, ਪਰ ਮੈਂ ਅੱਜ ਕਲਮ ਔਰ ਦਵਾਤ ਨਾਲ ਲੈ ਕੇ ਆਈ ਹਾਂ, ਉਹ ਦੋ ਅਕਸ਼ਰ ਤਕਦੀਰ ਦੇ ਮੇਰੇ ਇਸ ਕਾਗਜ਼ ਤੇ ਪਾ ਦਿਓ। ਤੇ ਬ੍ਰਹਮ ਗਿਆਨੀ ਭਾਈ ਗੁਰਦਾਸ ਜੀ ਲਾਗੇ ਖੜੇ ਨੇ, ਪਾਤਸ਼ਾਹ ਮੁਸਕਰਾ ਪਏ, ਹੱਸ ਪਏ ਪਾਤਸ਼ਾਹ। ਪਤਾ ਲੱਗ ਗਿਆ ਕਿ ਸਾਰੀ ਮੰਗਣ ਦੀ ਤਰਕੀਬ ਤੇ ਭਾਈ ਗੁਰਦਾਸ ਜੀ ਨੇ ਦੱਸੀ ਹੈ। ਤੇ ਜਦੋਂ ਇੱਕ ਪਾਉਣ ਲੱਗੇ, ਕਾਗਜ਼ ਕਲਮ ਲਿਆ, ਹੁਣ ਕਹਿ ਦਈਦਾ ਨਾ ਘੋੜੇ ਨੇ ਪੈਰ ਹਿਲਾ ਦਿੱਤਾ ਹੈ, ਪਰ ਇੱਧਰ ਭਾਈ ਗੁਰਦਾਸ ਜੀ ਦਾ ਇਸ਼ਾਰਾ ਵੀ ਸੀ ਪਾਤਸ਼ਾਹ ਵੱਲ ਕਿ ਪਾਤਸ਼ਾਹ ਇਤਨਾ ਦੇ ਦਿਓ, ਇਹ ਕਿਸੇ ਹੋਰ ਦਰ ਦੀ ਮੰਗਤੀ ਨਾ ਰਹੇ, ਕਿਸੇ ਹੋਰ ਦਰ ਦੀ ਮੰਗਤੀ ਨਾ ਰਹਿ ਜਾਏ। ਤੇ ਇੱਕ ਪਾਉਣ ਲੱਗੇ ਤੇ ਸੱਤਾਂ ਦੀ ਪ੍ਰਾਪਤੀ ਹੋਈ। ਕਹਿਣ ਦਾ ਭਾਵ, ਇਸ ਦਰਬਾਰ ਵਿੱਚ ਆ ਕੇ ਜਦੋਂ ਅਸੀਂ ਮੱਥਾ ਲਾਉਂਦੇ ਹਾਂ ਨਾ, ਰਗੜਦੇ ਹਾਂ, ਸਾਡੇ ਮਾੜੇ ਲੇਖ ਮਿਟਦੇ ਨੇ, ਅੱਛੇ ਲੇਖ ਉਘੜਦੇ ਨੇ। ਪਰ ਸਾਨੂੰ ਇਹ ਹੈ ਕਿ ਸਾਡੇ ਤੋਂ ਥੋੜ੍ਹਾ ਜਿਹਾ ਅਗਰ ਝੁਕਿਆ ਨਾ ਜਾਵੇ ਤੇ ਅਸੀਂ ਮੱਥਾ ਹੀ ਨਹੀਂ ਟੇਕਦੇ, ਕਹੀਦਾ ਦੂਰੋਂ ਹੀ ਉੱਦਾਂ ਕਰ ਲਈਦਾ। ਕੋਸ਼ਿਸ਼ ਕਰਿਆ ਕਰੋ, ਗੁਰੂ ਰਹਿਮਤਾਂ ਕਰਦਾ ਹੈ, ਬਖਸ਼ਿਸ਼ਾਂ ਕਰਦਾ ਹੈ, ਇਹਦੇ ਘਰ ਕਿਸੇ ਗੱਲ ਦਾ ਘਾਟਾ ਨਹੀਂ ਹੈ। ਸਾਨੂੰ ਮੰਗਣਾ ਆ ਜਾਏ, ਜਿਸ ਦਿਨ ਮੰਗਣਾ ਆ ਗਿਆ ਤੇ ਸਮਝੋ ਸਾਡੀਆਂ ਝੋਲੀਆਂ ਭਰ ਗਈਆਂ ਔਰ ਜਨਮਾਂ ਜਨਮਾਂਤਰਾਂ ਦੀ ਮੈਲ ਵੀ ਸਾਡੇ ਮਨ ਤੋਂ ਉਤਰ ਜਾਂਦੀ। ਕਿਉਂ? ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹੁ। ਇਹ ਤੇ ਜਨਮਾਂ ਜਨਮਾਂਤਰਾਂ ਦੀ ਮੈਲ ਲੱਗੀ ਹੋਈ ਹੈ। ਜਿਹੜੇ ਮਾੜੇ ਕਰਮਾਂ ਦੀ ਗਠੜੀ ਮੈਲ ਹੈ ਮਨ ਦੇ ਉੱਪਰ, ਉਸ ਨੂੰ ਅਸੀਂ ਧੋਣਾ ਹੈ ਤੇ ਧੋਤੀ ਤਾਂ ਹੀ ਜਾਏਗੀ ਜਦੋਂ ਗੁਰੂ ਦੀ ਗੋਦ ਵਿੱਚ ਆਵਾਂਗੇ। ਸਾਬਣ ਲੈ ਲਓ, ਸੁੱਕਾ ਕੱਪੜੇ ਤੇ ਰਗੜੀ ਜਾਓ, ਧੁਲ ਜਾਏਗਾ? ਨਹੀਂ ਧੁਲੇਗਾ ਨਾ। ਪਾਣੀ ਤੇ ਸਾਨੂੰ ਚਾਹੀਦਾ ਹੈ ਨਾ, ਤੇ ਫਿਰ ਪਾਣੀ ਕੋਲ ਸਾਨੂੰ ਜਾਣਾ ਪਏਗਾ।
ਤੇ ਇਸੇ ਤਰ੍ਹਾਂ ਸਾਨੂੰ ਗੁਰੂ ਦੀ ਗੋਦ ਵਿੱਚ ਆ ਕੇ ਬਾਣੀ ਸੁਣਨੀ ਪਏਗੀ, ਮਨ ਦੀ ਮੈਲ ਉਤਰੇਗੀ ਔਰ ਸਾਡਾ ਜਿਹੜਾ ਅੱਛੇ ਕਰਮ ਜਿਹੜੇ ਅਸੀਂ ਲੈ ਕੇ ਆਏ, ਉਹਨਾਂ ਨੂੰ ਭੋਗਾਂਗੇ ਸੰਸਾਰ ਤੇ। ਤੇ ਜਿਹੜੇ ਮਨ ਦੀ ਮੈਲ ਉਤਾਰ ਕੇ ਨਾਮ ਰੂਪੀ ਸਾਬਣ ਦੇ ਨਾਲ ਔਰ ਆਪਣੇ ਭਾਂਡੇ ਨੂੰ ਸਾਫ਼ ਕਰਕੇ ਉਹ ਜਿਹੜੇ ਅੱਛੇ ਕਰਮ ਅਸੀਂ ਹੁਣ ਇਸ ਜੀਵਨ ਦੇ ਵਿੱਚ ਕਰਨੇ ਨਾ, ਹੁਣ ਕਰ ਰਹੇ ਹਾਂ ਆਪਾਂ, ਇਹ ਸਾਡੇ ਤਾਂ ਹੀ ਅੰਦਰ ਟਿਕਣੇ ਨੇ। ਦੁੱਧ ਨੂੰ ਜੂਠੇ ਭਾਂਡੇ ਦੇ ਵਿੱਚ ਪਾ ਦਈਏ ਤੇ ਖਰਾਬ ਹੋ ਜਾਏਗਾ ਨਾ, ਕੁਛ ਨਹੀਂ ਬਣਨਾ ਉਹਦਾ। ਤੇ ਜੇ ਉਹੀ ਦੁੱਧ ਅਸੀਂ ਸਾਫ਼ ਭਾਂਡਾ ਕਰਕੇ, ਭਾਂਡਾ ਧੋਏ ਬੈਸ ਧੂਪ ਦੇਵੋ, ਤਉ ਦੂਧੇ ਕੋ ਜਾਵੋ। ਦੂਧ ਪੁਨ ਸੁਰਤ ਸਮਾਇਨ ਹੋਏ ਨਿਰਾਸ ਜਮਾਵੋ। ਭਾਵ ਇਹ ਹੈ ਕਿ ਭਾਂਡਾ ਸਾਫ਼ ਹੋਏਗਾ, ਦੁੱਧ ਰੁਕ ਜਾਏਗਾ। ਦੁੱਧ ਰੁਕ ਜਾਏਗਾ, ਉਸ ਨੂੰ ਗਰਮ ਕਰਾਂਗੇ, ਉਹਦੇ 'ਚ ਕਿੰਨੀਆਂ ਵਸਤੂਆਂ ਨਿਕਲਣੀਆਂ ਨੇ ਪਤਾ ਹੈ ਨਾ। ਉਹਦੇ ਵਿੱਚੋਂ ਦੁੱਧ ਵੀ ਮਿਲਣਾ ਹੈ, ਮੱਖਣ ਵੀ ਮਿਲਣਾ ਹੈ, ਲੱਸੀ ਵੀ ਮਿਲਣੀ ਹੈ, ਦਹੀਂ ਵੀ ਮਿਲਣਾ ਹੈ, ਸਭ ਕੁਝ ਮਿਲਣਾ ਹੈ। ਔਰ ਪਰ ਜੇ ਉਹ ਦੁੱਧ ਖਰਾਬ ਹੋ ਗਿਆ ਤਾਂ ਉਹਦੇ ਵਿੱਚੋਂ ਸਾਨੂੰ ਕੁਝ ਨਹੀਂ ਮਿਲਣਾ ਹੈ। ਇਸ ਕਰਕੇ ਭਾਂਡੇ ਨੂੰ ਸਾਫ਼ ਕਰ ਲਈਏ। ਭਾਂਡਾ ਸਾਫ਼ ਤਾਂ ਹੀ ਹੋਏਗਾ, ਭਰੀਐ ਮਤ ਪਾਪਾਂ ਕੇ ਸੰਗ, ਉਹ ਧੋਪੈ ਨਾਵੇਂ ਕੇ ਰੰਗ। ਗੁਰੂ ਕਿਰਪਾ ਕਰੇ, ਬਖਸ਼ਿਸ਼ ਕਰੇ, ਰਹਿਮਤ ਕਰੇ। ਸਾਡੇ ਭਾਂਡੇ ਜਿਹੜੇ ਨੇ ਉਹ ਪਾਤਸ਼ਾਹ ਸਾਨੂੰ ਸੁਮੱਤ ਬਖਸ਼ਿਸ਼ ਕਰਨ, ਸਿਮਰਨ ਕਰਕੇ, ਨਾਮ ਜਪ ਕੇ ਔਰ ਨਾਮ ਰੂਪੀ ਸਾਬਣ ਦੇ ਨਾਲ ਅਸੀਂ ਆਪਣੇ ਭਾਂਡੇ ਨੂੰ ਧੋ ਲਈਏ। ਜੋ ਅਸੀਂ ਖਜ਼ਾਨਾ ਹੁਣ ਇੱਥੇ ਇਕੱਠਾ ਕਰਨਾ ਹੈ, ਕਿਉਂਕਿ ਜਦੋਂ ਗੁਰੂ ਦੀ ਸੰਗਤ ਵਿੱਚ ਬੈਠੇ ਹੋ ਨਾ, ਇਹ ਸਮਾਂ, ਇਹ ਖਜ਼ਾਨਾ ਸਾਡੇ ਅੰਦਰ ਪੈਣਾ ਹੈ ਤੇ ਇਹਨੂੰ ਅਸੀਂ ਬਰਕਰਾਰ ਰੱਖ ਸਕੀਏ। ਤੇ ਜੇ ਭਾਂਡਾ ਹੀ ਮੈਲਾ ਹੋਏਗਾ ਤੇ ਫਿਰ ਇਹਦੇ ਵਿੱਚ ਰੁਕ ਨਹੀਂ ਪਾਏਗਾ। ਸੋ ਗੁਰੂ ਕਿਰਪਾ ਕਰੇ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ